ਫਗਵਾੜਾ ਸ਼ਹਿਰ ਵਿੱਚ ਚੜ੍ਹਦੀ ਸਵੇਰ ਦੋ ਟਰੱਕਾਂ ਦੀ ਜ਼ਬਰਦਸਤ ਟੱਕਰ ਤੋਂ ਬਾਅਦ ਇੱਕ ਵਿਅਕਤੀ ਦੀ ਮੌਤ ਹੋਣ ਦਾ ਸਮਾਚਾਰ ਮਿਲਿਆ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਅੱਜ ਸਵੇਰੇ ਕਰੀਬ 6:30 ਵਜੇ ਇੱਕ ਟਰੱਕ ਜਲੰਧਰ ਤੋਂ ਫਗਵਾੜਾ ਸਾਈਡ ਜਾ ਰਿਹਾ ਸੀ ਤਾਂ ਇੱਕ ਫਗਵਾੜਾ ਤੋਂ ਜਲੰਧਰ ਸਾਈਡ ਆ ਰਿਹਾ ਸੀ। ਜਦੋਂ ਇਹ ਚਹੇੜੂ ਪੁਲ ਤੋਂ ਪਹੁੰਚਦੇ ਹਨ ਤਾਂ ਫਗਵਾੜਾ ਤੋਂ ਜਲੰਧਰ ਜਾ ਰਿਹਾ ਟਰੱਕ ਬੇਕਾਬੂ ਹੋ ਕੇ ਡਿਵਾਈਡਰ ਪਾਰ ਕਰਦਾ ਹੋਇਆ ਰੋਡ ਦੀ ਦੂਸਰੀ ਸਾਈਡ ਜਾ ਕੇ ਪੱਥਰ ਨਾਲ ਭਰੇ ਟਰੱਕ ਨਾਲ ਟਕਰਾ ਜਾਂਦਾ ਹੈ, ਜਿਸ ਕਾਰਨ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਦੋਵੇਂ ਟਰੱਕਾਂ ਦੇ ਪਰਖੱਚੇ ਉੱਡ ਗਏ ਅਤੇ ਇੱਕ ਟਰੱਕ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ। ਸਾਰੀ ਘਟਨਾ ਸੰਬੰਧੀ ਸਾਡੇ ਸਹਿਯੋਗੀ ਨੂੰ ਜਾਣਕਾਰੀ ਦਿੰਦਿਆਂ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਸੂਚਨਾ ਮਿਲੀ ਸੀ ਕਿ ਚਹੇੜੂ ਪੁਲ ਤੇ ਦੋ ਟਰੱਕਾਂ ਦੀ ਟੱਕਰ ਹੋ ਗਈ ਹੈ, ਜਿਸ ਤੋਂ ਬਾਅਦ ਉਹ ਤੁਰੰਤ ਘਟਨਾ ਵਾਲੀ ਜਗ੍ਹਾ ਤੇ ਪਹੁੰਚਦੇ ਹਨ ਅਤੇ ਅੱਗੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਕਿ ਜੋ ਟਰੱਕ ਫਗਵਾੜਾ ਤੋਂ ਜਲੰਧਰ ਸਾਈਡ ਜਾ ਰਿਹਾ ਸੀ, ਉਸ ਦੇ ਡਰਾਈਵਰ ਦੀ ਅੱਖ ਲੱਗਣ ਕਾਰਨ ਉਸ ਦਾ ਟਰੱਕ ਬੇਕਾਬੂ ਹੋ ਗਿਆ ਸੀ। ਉਸ ਦਾ ਬੇਕਾਬੂ ਹੋਇਆ ਟਰੱਕ ਡਿਵਾਈਡਰ ਪਾਰ ਕਰਦਾ ਦੂਸਰੀ ਸਾਈਡ ਤੋਂ ਆ ਰਹੇ ਟਰੱਕ ਨਾਲ ਜਾ ਟਕਰਾਇਆ, ਜਿਸ ਕਾਰਨ ਇਹ ਸਾਰਾ ਹਾਦਸਾ ਵਾਪਰ ਗਿਆ। ਉਹਨਾਂ ਨੇ ਦੱਸਿਆ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਇਸ ਵਿੱਚ ਇੱਕ ਟਰੱਕ ਚਾਲਕ ਦੀ ਮੌਤ ਹੋ ਜਾਂਦੀ ਹੈ ਤੇ ਦੂਸਰਾ ਟਰੱਕ ਚਾਲਕ ਗੰਭੀਰ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਸਿੰਘ।
ਹਾਂਜੀ, ਕਿੱਥੋਂ ਕਿੱਥੇ ਆ ਰਹੇ ਸੀਗੇ ਜੀ?
ਦਿੱਲੀੋਂ ਆ ਰਹੇ ਸੀ, ਦਿੱਲੀੋਂ ਅੰਮ੍ਰਿਤਸਰ।
ਹਾਂਜੀ, ਅਤੇ ਐਕਸੀਡੈਂਟ ਹੋਇਆ ਕਿੱਦਾਂ ਹੈ?
ਇਹ ਪਤਾ ਨਹੀਂ ਝੋਕ ਝਾਕ ਲੱਗ ਗਈ ਕੀ।
ਕੀ ਨਾਂ ਕੀ ਹੈ ਡਰਾਈਵਰ ਦਾ?
ਇਹਦਾ ਗੁਰਜੰਟ ਸਿੰਘ।
ਹਾਂਜੀ, ਗੁਰਜੰਟ ਸਿੰਘ।
ਗੁਰਜੰਟ ਸਿੰਘ।
ਕਿੱਥੋਂ ਕਿੱਥੇ ਲੈ ਕੇ ਆ ਰਹੇ ਸੀ ਮਾਲ?
ਇਹ ਦਿੱਲੀੋਂ ਅੰਮ੍ਰਿਤਸਰ।
ਦਿੱਲੀ ਅੰਮ੍ਰਿਤਸਰ। ਅਤੇ ਹੋਇਆ ਕਿੱਥੇ ਹੈ ਐਕਸੀਡੈਂਟ?
ਆ ਜਲੰਧਰੋਂ ਪਿੱਛੇ ਹੀ ਆ, ਚਹੇੜੂ ਵਾਲਾ ਪੁਲ ਵੱਜਦਾ।
ਹਾਂਜੀ, ਅਤੇ ਬੰਦਾ ਕਿੱਦਾਂ ਤੁਹਾਡਾ, ਠੀਕ ਆ?
ਹਾਂਜੀ, ਚਹੇੜੂ ਵਾਲਾ। ਨਹੀਂ ਨਹੀਂ, ਉਹ ਪੂਰਾ ਹੋ ਗਿਆ, ਪੂਰਾ ਹੋ ਗਿਆ ਬੰਦਾ।
ਹਾਂਜੀ, ਪੂਰਾ ਹੋ ਗਿਆ।
ਭਾਈ ਸਵੇਰ 6:30 ਦਾ ਟਾਈਮ ਸੀਗਾ, ਇੱਧਰੋਂ ਆ ਰਿਹਾ ਸੀਗਾ ਡਿਵਾਈਡਰ ਤੋਂ, ਰੋਂਗ ਸਾਈਡ ਤੋਂ ਟਰੱਕ ਆ ਰਿਹਾ ਸੀਗਾ। ਇਹਨੇ ਆ ਕੇ ਸਿੱਧੇ ਨੀਂਦ ਵਿੱਚ ਬੰਦਾ ਸਿੱਧਾ ਇਹਨੇ ਆ ਕੇ ਉਹਦੇ ਵਿੱਚ ਵੱਜਿਆ ਟਰੱਕ ਦੇ ਵਿੱਚ ਆ ਕੇ, ਤੇ ਉਹ ਆ ਬੰਦੇ ਦੀ ਡੈਥ ਹੋ ਗਈ ਆ ਤੇ ਦੂਸਰਾ ਬੰਦਾ ਉਹ ਕਾਫੀ ਮੇਜਰ ਇੰਜਰਡ ਆ ਉਹਨੂੰ।
ਇਹ ਹੋਇਆ ਕਿਸ ਕਿਸ ਵਿੱਚ ਆ?
ਹਾਂਜੀ,
ਕਿਹੜੀ ਕਿਹੜੀ ਚੀਜ਼ 'ਚ ਹੋਇਆ?
ਇਹ ਭਾਈ ਦੋਨੇ ਟਰੱਕਾਂ ਵਿੱਚ ਹੋਇਆ ਜੀ,
ਦੋਨੇ ਟਰੱਕ ਆਮਣੇ ਸਾਹਮਣੇ ਹੋਈ ਟੱਕਰ?
ਮੇਰੇ ਸਾਹਮਣੇ ਭਾਜੀ, ਮੇਰੇ ਸਾਹਮਣੇ।
ਹਾਂਜੀ, ਨਹੀਂ, ਆਮਣੇ ਸਾਹਮਣੇ ਹੋਈ ਟਰੱਕ ਅਤੇ ਕਿਸੇ ਦੀ ਮੌਤ ਵੀ ਹੋਈ ਆ?
ਨਾ ਜੀ, ਆਮਣੇ ਸਾਹਮਣੇ। ਹਾਂਜੀ ਭਾਜੀ, ਇੱਕ ਡਰਾਈਵਰ, ਇੱਕ ਜਿਹੜਾ ਫਰੂਟ ਵਾਲਾ ਡਰਾਈਵਰ ਆ, ਇਹਦੀ ਮੌਤ ਹੋ ਗਈ ਆ।
ਸਵੇਰੇ ਸਾਨੂੰ ਪ੍ਰਾਈਵੇਟ ਬੰਦੇ ਦਾ ਕਾਲ ਆਈ ਆ ਤੇ ਉਹ ਕਹਿੰਦੇ ਕਿ ਐਕਸੀਡੈਂਟ ਰੇਲਵੇ ਪੁਲ ਤੇ ਹੋਇਆ। ਉਹ ਜਦੋਂ ਆਪਾਂ ਪਹੁੰਚ ਕੇ ਦੇਖਿਆ ਕਿ ਇੱਕ ਟਰੱਕ ਫਗਵਾੜੇ ਤੋਂ ਜਲੰਧਰ ਜਾ ਰਿਹਾ ਹੈਗਾ, ਇੱਕ ਜਲੰਧਰ ਤੋਂ ਫਗਵਾੜੇ ਆ ਰਿਹਾ ਸੀਗਾ। ਉਹ ਕਹਿੰਦੇ ਜਿਹੜਾ ਜਲੰਧਰ ਤੋਂ ਫਗਵਾੜੇ ਤੋਂ ਜਲੰਧਰ ਜਾ ਰਿਹਾ ਸੀਗਾ, ਉਹਦੀ ਕਿਤੇ ਝੋਕ ਲੱਗ ਗਈ, ਉਹ ਡਿਵਾਈਡਰ ਟੱਪ ਕੇ ਦੂਜੇ ਟਰੱਕ ਵਿੱਚ ਪੱਥਰ ਦਾ ਲੱਦਿਆ ਹੈਗਾ, ਉਹਦੇ ਵਿੱਚ ਵੱਜਿਆ।
ਅਤੇ ਸਾਰੇ ਆਮਣੇ ਸਾਹਮਣੇ ਹੋਇਆ ਐਕਸੀਡੈਂਟ?
ਇਹ ਨਹੀਂ ਜੀ, ਇਹ ਦੂਜੇ ਰੋਡ ਤੋਂ ਟੱਪ ਕੇ ਦੂਜੇ ਪਾਸੇ ਆਇਆ ਜੀ।
ਅਤੇ ਕੋਈ ਮਤਲਬ ਕਿ ਜਾਨ ਨਹੀਂ ਲੈ?
ਇੱਕ ਦੀ ਮੌਤ ਹੋ ਗਈ ਆ, ਇੱਕ ਨੂੰ ਰੈਫਰ ਕਰ ਦਿੱਤਾ ਸਿਵਲ ਹਸਪਤਾਲ ਫਗਵਾੜਾ।
ਕਿਹੜੇ ਕਿਹੜੇ ਟਰੱਕ ਵਾਲੇ ਦੀ ਹੋਈ ਜੀ ਮੌਤ ਜੀ?
ਤੇ ਜਿਹੜਾ ਫਗਵਾੜੇ ਤੋਂ ਜਲੰਧਰ ਜਿਹੜਾ ਟੱਪ ਕੇ ਇੱਧਰ ਦੂਜੇ ਪਾਸੇ ਆ, ਦੂਸਰੇ ਦੀ ਹਾਲਤ ਉਹਦੀ ਵੀ ਇਸ ਤੱਕ ਗੰਭੀਰ ਆ, ਇਸ ਕਰਕੇ ਉਹ ਹਸਪਤਾਲ ਪਹੁੰਚ ਗਿਆ।
ਅਤੇ ਦੂਸਰੀ ਦੀ ਕੰਡੀਸ਼ਨ ਕਿੱਦਾਂ ਜੀ? ਸਰ, ਕੀ ਕਾਰਵਾਈ ਵਗੈਰਾ ਕਰ ਰਹੇ?
ਹਾਂਜੀ, ਕਾਰਵਾਈ ਥਾਣਾ ਸਦਰ ਦੇ ਹਵਾਲੇ ਕਰ ਦੇਣਾ ਆਈਓ ਤੇ, ਜਦੋਂ ਆਏਗਾ ਤੇ ਉਹ ਜੋ ਵੀ ਚੰਗਾ ਲੱਗੇਗਾ ਕਰ ਦੇਣਗੇ।
ਕੀ ਕਾਰਵਾਈ ਵਗੈਰਾ ਕਰ ਰਹੇ?